यो ज्ञानी वाले में ते, काके वाला अर ज्ञानी वाला।
ਠੀਕ ਹੈ ਜੀ।
14 फंग है इसकी पूंछ में।
हाँ जी।
धूम चीर है।
ਠੀਕ ਹੈ ਜੀ।
ये इसके पंजे भाई। नहीं, जलबेड़ा अपना।
हाँ जी।
क्लब की Baazi में।
हाँ जी।
ਪੰਜ ਰਹਿ ਗਏ ਤੇ।
हाँ जी।
ਬਹੁਤ ਵਧੀਆ ਉੜਿਆ। ਇੱਕ ਮਿੱਕੀ ਵਾਲੇ में ते।
ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਹੈ ਜੀ?
ਮਿੱਕੀ ਵਾਲੇ।
ਹਾਂਜੀ।
यो मजैल, म्हारे मझैल होए, उनका मेल है।
ਹਾਂਜੀ। ਕਿਹੜੀ ਨਸਲ ਹੈ ਜੀ?
ਮਝੈਲ।
ਹਾਂਜੀ।
ਲਾਲ ਮਝੈਲ ਤੇ।
ਠੀਕ ਹੈ ਜੀ।
उनका ਅੱਗੇ ਤੇ ਅੱਗੇ ਬਣਿਆ ਵਾ।
ਹਾਂਜੀ।
और भाई, यो भी तसीमबड़ी वाला भाई म्हारा दे गया था।
ਹਾਂਜੀ। ਠੀਕ ਹੈ ਜੀ।
गए वे म्हारी पते ने इसके माँ बाप।
ਠੀਕ ਹੈ। ਕਿੱਦਾਂ ਉੱਡਦੇ ਆ ਜੀ?
ਬਾ ਬਾਈ, ਜੈ 4 ਵਜੇ ਤੱਕ ਰੁਕ ਗਏ ਨਾ।
ਹਾਂਜੀ।
ਬਾ ਪਿੰਜਰੇ ਠੁਆਏ ਕਈ ਜਗ੍ਹਾ ਤੇ इनने।
ਠੀਕ ਹੈ ਜੀ। ਤੇ ਬਾਈ ਹੁਣ ਕਰਾਉਂਦੇ ਆ ਬਾਈ ਦੇ ਕਬੂਤਰਾਂ ਦੇ ਸ਼ੌਂਕ। ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀਆਂ ਨਸਲਾਂ।
यो 1000 ਵਾਲੇ में ते भाई।
ਹਾਂਜੀ।
ये पल्ला इसका।
ਕਰੋ।
करो शौक। पंजे।
ਹਾਂਜੀ। ਕਿੱਦਾਂ ਉੱਡਦੇ ਆ ਇਹ ਕਬੂਤਰ?
यो बाई जी पूरी जान ला के बैठा घरां भी।
ਹਾਂਜੀ।
बाहर पूरी जान लावां।
ਠੀਕ ਹੈ ਜੀ। ਕਰੋ ਬਈ ਸ਼ੌਂਕ।
यो बाई जलबेड़ा अपना।
ਹਾਂਜੀ।
क्लब की Baazi में।
ਹਾਂਜੀ।
ਪੰਜ ਰਹਿ ਗਏ ਤੇ।
ਹਾਂਜੀ।
ਬਹੁਤ ਵਧੀਆ ਉੜਿਆ।
ਠੀਕ।
7:30 ਵਜੇ ਛਤਰੀ 'ਤੇ ਬੈਠਾ।
ਠੀਕ ਹੈ, ਫਰ ਦਿਖਾ ਦਿਓ, ਉੱਤੋਂ ਦਿਖਾ ਦਿਓ। ਕਰੋ ਬਈ ਸ਼ੌਂਕ। ਕਿਹੜੀ ਨਸਲ ਚੋਂ ਹੈ ਜੀ?
ਇਹ ਬਾਈ ਆਪਣੇ ਕਾਕਾ ਮਿੱਡੂ ਮਾਨ ਵਾਲੇ में ते।
ਠੀਕ ਹੈ ਜੀ।
ਆਪਣੀ ਨਸਲ ਬਣਾਈ ਉਹ।
ਠੀਕ ਹੈ ਜੀ।
Kabutar ਮਿੱਡੂ ਮਾਨ ਵਾਲੇ में ते।
ਦਿਖਾ ਦਿਓ ਜੀ।
ਡੱਕਿਆਂ ਵਾਲਾ।
ਕਰੋ ਬਈ ਸ਼ੌਂਕ। ਇਹ ਮੋਜੇ ਹੀ ਕੱਢਦੇ ਆ ਜੀ?
ਡਿੱਕਿਆਂ ਵਾਲੇ, ਹਾਂ।
ਹਾਂਜੀ। ਠੀਕ ਹੈ। ਬਹੁਤ ਵਧੀਆ।
ਇੱਕ ਕਬੂਤਰ ਆਪਣਾ ਕਾਮੀ ਜਿੱਤਿਆ ਤਾ।
ਹਾਂਜੀ।
ਕੁਲਦੀਪ, ਕਿਹਨਾਂ में ते ਉਹ? ਜਰਨੈਲ ਵਾਲਿਆਂ ਕਾ ਬਾਈ।
ਕਰੋ ਬਈ ਸ਼ੌਂਕ।
यो ਕਾਮੀ 10 ਵਜੇ ਤੱਕ ਦਿਖਦਾ ਰਿਹਾ।
ਹਾਂਜੀ।
ਅਗਲੇ ਦਿਨ ਲੈਣਾ ਤਾ ਤਾਰ ਕੇ ਮੈਂਨੇ ਛਤਰੀ ਪਾ।
ਠੀਕ ਹੈ ਜੀ। ਕਰੋ ਬਾਈ।
ਪਹਿਲਾਂ ਜਲਬੇੜਾ ਛੱਡਿਆ ਤਾ।
ਹਾਂਜੀ।
ਜਲਬੇੜਾ यो ਗਲਤ ਹੋ ਗਿਆ ਤਾ ਕਬੂਤਰ ਸਵੇਰ ਤੇ ਹੀ।
ਠੀਕ ਹੈ ਜੀ।
6:15 ਵਜੇ ਬੈਠ ਗਿਆ ਤਾ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਠੀਕ ਹੈ।
ਇੱਕ ਮਿੱਕੀ ਵਾਲੇ में ते।
ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਹੈ ਜੀ?
ਮਿੱਕੀ ਵਾਲੇ।
ਹਾਂਜੀ।
यो ਕਬੂਤਰ ਆਪਾਂ ਨੇ ਪਰਾਂ ਸਾਹੇ ਕੇ ਲਾਗ ਛੋੜਿਆ ਤਾ।
ਹਾਂਜੀ।
यो बैठ गया था भाई 3:30 बजे, इसका 10ਵੀਂ कली नहीं थी।
ਠੀਕ ਹੈ ਜੀ। ਕਰੋ ਬਾਈ ਸ਼ੌਂਕ।
ये 10वीं कली आएगी इसके।
ਠੀਕ ਹੈ ਜੀ।
आपो आ गई।
ਠੀਕ।
मर गई थी। चल, कौन दिखा दे?
ਇਹ
यो उनमें दे।
ਆਹ ਦੋਵੇਂ ਭਾਈਆਂ ਚੱਲ।
यो भाई म्हारे मेन ਕਬੂਤਰਾਂ ਮਤੇ, ਪੁਰਾਣਿਆਂ ਮਤੇ।
ਹਾਂਜੀ।
यो पता नहीं केड़ी नस्ल है, बहुत बढ़िया उड़ा बाई।
ਠੀਕ ਹੈ ਜੀ।
ने कबूतर एंड में क्या इन्हें लंबे चला थोड़े से।
ਠੀਕ ਹੈ ਜੀ।
इन्हों सस्ती नहीं छोड़ा था इनका एक भाई।
ਹਾਂਜੀ।
बस सारे मर गए कबूतर, चार रह गए थे, चार गिरदे फिरे थे।
ਹਾਂਜੀ।
और ऊपर खड़ा था, लंबा चल गया। 15 मिनट का टाइम लगा, कट दिया था।
ਹਾਂਜੀ।
लेकिन रात रहा हुआ वहाँ कबूतर।
ਠੀਕ ਹੈ ਜੀ। ਕਰੋ ਬਾਈ ਸ਼ੌਂਕ, ਪੰਜੇ ਦਿਖਾ ਦਿਓ ਜੀ। ਕਰੋ ਬਾਈ ਸ਼ੌਂਕ।
यो इसका छोटा भाई है।
ਠੀਕ ਹੈ ਜੀ।
इसके माँ बाप भी बैठे भाई।
ਹਾਂਜੀ।
अपने पास यो नस्ल अपने घर की बनाई हुई है।
ਠੀਕ ਹੈ ਜੀ।
और यो भाई कहना तो नहीं चाहिए।
ਹਾਂਜੀ।
ने हरदे नहीं, हर के नहीं बैठने के, कहीं भी छोड़ेंगे।
ਠੀਕ ਹੈ ਜੀ।
बाकी भाई किस्मत भी होनी चाहिए बंदे की।
ਹਾਂਜੀ।
नस्ल के गैल किस्मत भी जरूरी है।
ਠੀਕ ਹੈ ਜੀ।
यो ज्ञानी वाले मते, काके वाला अर ज्ञानी वाला।
ਠੀਕ ਹੈ ਜੀ।
14 फंग है इसकी पूंछ में।
ਹਾਂਜੀ।
दूम चीर है।
ਠੀਕ ਹੈ ਜੀ।
ये इसके पंजे भाई, ने पल्ले।
ਕਰੋ ਬਾਈ ਸ਼ੌਂਕ। ਇਹ ਕਿੱਦਾਂ ਉੱਡਦੇ ਆ ਜੀ?
भाई यो ठंडे उड़ा कबूतर गोल होकर।
ਹਾਂਜੀ।
बहुत बढ़िया रिजल्ट है इनका।
ਠੀਕ ਹੈ। ਠੀਕ ਹੈ ਜੀ।
ਜੋਤਾਂ ਵਾਲਾ ਹੀ ਹੈ।
हाँ।
ਸਾਰੀ ਖਾਣ।
यो भाई, यो नवा जोड़ा लाया आपां ने।
ਹਾਂਜੀ।
जंगलियां में ते कबूतर पकड़ा था एक।
ਠੀਕ ਹੈ ਜੀ।
ਹਰੀ ਅੱਖਾਂ ਜੋਤਾਂ ਕੱਢ ਰਿਹਾ।
ਹਾਂਜੀ।
ਸੋਢੀ ਬਾਈ ਵਾਲੀ ਕਬੂਤਰੀ ਲਾਈ ਵੀ ਤੀ।
ਠੀਕ ਹੈ ਜੀ।
ਨਵਾਂ ਜੋੜਾ ਬਿਲਕੁਲ।
ਹਾਂਜੀ।
12-1 ਵਜੇ ਤੱਕ ਗਰਮੀ में उड़े हुए ने।
ਠੀਕ ਹੈ।
बच्चे।
ਕਰੋ ਬਾਈ ਸ਼ੌਂਕ।
ਕਰਾਂ।
ਠੀਕ।
इसका दूसरा भाई भी लो, चल।
ਕਰੋ ਬਾਈ ਖੁੱਡਿਆਂ ਦਾ ਸ਼ੌਂਕ ਅੰਦਰ ਦਾ।
हैं?
ਜ਼ਮੀਨ ਕੋਈ ਹੋਵੇ ਜਿਸ ਤਰ੍ਹਾਂ ਮਰਜ਼ੀ।
हाँ। हाँ।
ਵਧੀਆ।
ਬੰਦੇ ਨੂੰ ਵੀ ਨਹੀਂ ਕੁਛ ਕਹਿੰਦੀ ਉਹ।
ਨਾ ਤਾਜ ਗੁੱਡਾ ਇੱਕ ਹੋਰ ਬਣਾਇਆ ਗਿਆ। ਬਾਈ ਗੋਰੀਆ ਗੁੱਡੇ ਨੂੰ।
ਕਰੋ ਬਾਈ ਖੁੱਡੇ ਚੈੱਕ।
ਕਹਦੇ ਵੀਰ ਦੇਖੋ, ਕਹਦੇ ਸਫਾਈ ਵੀ।
ਦੇਖੋ ਬਾਈ ਖੁੱਡੇ।
भाई तो भाई हमारा बहुत मेहनती है।
ਆਪੋ ਕਰੀਬ
ਆਪ ਲਾਇਆ ਵਾ, ਇਹਨੇ ਜਦ ਮੈਂ ਤੇ ਲਾਇਆ था।
ਚਲੋ।
23 ਮਾਂ ਯੋ ਦਲਬੇੜਾ ਰਾਤ ਨੂੰ ਉੱਪਰ ਕੱਲੀ ਰਹਿ ਗਈ ਸੀ, ਉਹ ਬੰਡੀ ਦੀ ਚਾਰਾਂ ਮਾਂ।
ਹਾਂਜੀ। ਹਾਂਜੀ।
ਕੱਲੀ ਰਹਿ ਗਈ ਸੀ।
ਠੀਕ ਹੈ।
ਪੱਖਾ ਜਿੱਤਿਆ ਇਸਨੇ।
ਹਾਂਜੀ।
ਔਰ ਬਾਈ ਕੱਪ ਮਿਲਿਆ ਤਾ।
ਠੀਕ ਹੈ ਜੀ।
ਪਹਿਲਾ ਕੱਪ ਮੈਨੇ ਇਸਕੀ ਗੱਲ ਠਾਇਆ।
ਠੀਕ ਹੈ। ਕਿਹੜੇ ਕਬੂਤਰਾਂ ਚੋਂ ਜੀ?
ਯੋ ਮਿੱਕੀ ਵਾਲੇ ਮਦੇ।
ਠੀਕ ਹੈ ਜੀ।
ਬੱਚੇ ਕੱਢ ਰੱਖੇ ਨੇ।
ਹਾਂਜੀ।
ਔਰ ਬਾਈ ਸ਼ਰੀਫ ਬਹੁਤ ਹੈ, ਸਾਊ ਬਹੁਤ ਹੈ, यूं ही छोड़ रखी ਤਲੇ।
ਹਾਂਜੀ।
ਇਹ ਨਰ ਸੀਗੇ ਨਾ?
ਯੋ ਨਰ, ਨਰ ਬਾਈ, ਯੋ ਬਕਨੌਰ ਛੋੜਿਆ ਤਾ।
ਹਾਂਜੀ।
ਯੋ 5:45 बजे थोड़ा सा पीछा हट के वहीं रहा, वैसे बकनौर।
ਹਾਂਜੀ।
हार गया था।
ਠੀਕ ਹੈ ਜੀ।
यो Kabutar मेरा मनपसंद ਕਬੂਤਰ ਹੈ।
ਠੀਕ ਹੈ। ਹਾਂਜੀ। ਇਹ ਕਿਹੜੀ ਨਸਲ ਚੋਂ ਹੈ ਜੀ?
यो भाई इसका कोई पता नहीं, इसका बाप गोलियां में पकड़ा था।
ਠੀਕ ਹੈ ਜੀ।
यो भाई ਪਹਿਲਾਂ ਮੈਂ ਅੰਬਾਲਾ ਕਬੂਤਰ ਰੱਖੇ ਵੇ ਤੇ।
ਹਾਂਜੀ।
यो 2010 ਦੁਸਮਾ ਮੀਰਪੁਰਾ ਕੱਲੀ ਰਹਿ ਗਈ ਸੀ।
ਹਾਂਜੀ।
10 ਮਾ। ਠੀਕ। यो ਨਾ ਇਸਕੇ ਭੈਣ ਭਾਈ ਜਿਤਨੇ ਵੀ ਛੋੜੇ ਜਿੱਤੇ।
ਠੀਕ ਹੈ।
ਇੱਕ ਭਾਈ ਇਸਕਾ ਪੰਜ ਬਾਜ਼ੀਆਂ ਜਿੱਤਿਆ।
ਹਾਂਜੀ।
ਮਰ, ਪਿਲਖਣੀ ਖੋਇਆ ਗਿਆ ਥਾ।
ਠੀਕ ਹੈ ਜੀ।
ਇਸਕੀ ਇੱਕ ਭੈਣ ਹੰਡੇਸਰਾ ਜਿੱਤੀ, ਯੋ ਮੀਰਪੁਰਾ ਜਿੱਤੀ।
ਠੀਕ ਹੈ।
ਔਰ ਬਾਈ ਦੋ ਤਿੰਨ ਮਦੀਨਾ ਹੋਰ ਦੀ ਆਪਣੇ ਬੰਦੇ ਭਾਈ ਮਰ ਗਏ, ਯੋ ਰਹਿ ਗਈ, ਯੋ ਅੰਡੇ ਨਹੀਂ ਦਿੰਦੀ।
ਇਹ ਕਿਹੜੀ ਨਸਲ ਚੋਂ ਹੈ ਜੀ?
यो भाई पुराने ਕਬੂਤਰ थे म्हारे जीत सोतल वाले।
ਠੀਕ ਹੈ ਜੀ।
उनका मेल है।
ਠੀਕ ਹੈ।
ਉਮਰ ਕਿੰਨੀ ਹੈ?
उम्र इसकी भाई, यो 2-3 साल की थी, अंबाले ते ही ਛੱਡੀ थी सीधी, छोटे से गाँव में।
ਹਾਂਜੀ।
10वां ला लो, छोटी होगी।
ਠੀਕ ਹੈ।
ये 15 साल की है।
ਠੀਕ ਹੈ ਜੀ। ਅੰਡੇ ਦੇਣਾ ਬੰਦ ਹੋ ਗਈ?
हाँ।
ਠੀਕ।
ये इसका ਗੱਠਾਂ होगी।
ਠੀਕ ਹੈ ਜੀ। ਹਾਂਜੀ।
ये ਗੱਠਾਂ।
ਠੀਕ ਹੈ ਜੀ।
इसका कोई इलाज नहीं है भाई।
ਹਾਂਜੀ।
ਵੈਸੇ ਕਬੂਤਰ ਹੀ ਹੁੰਦੀ ਹੈ ਬਾਈ ਨੇ।
हाँ, यो जौन सा ਕਬੂਤਰ यो बकनौर छोड़ा था भाई, गलत हो गया था।
ਹਾਂਜੀ।
फिर भी वो 5:35 में बैठा था।
ਠੀਕ ਹੈ ਜੀ।
इसी के बच्चे उड़ रहे मेरे पास बढ़िया।
ਇਹ ਕਿਹੜੀ ਨਸਲ ਚੋਂ ਹੈ ਜੀ?
यो भाई ਪੁਰਾਣੇ ਕਬੂਤਰਾਂ ਮਾ ਤੇ।
ਠੀਕ ਹੈ ਜੀ।
ਇਹਨੂੰ 1000 ਵਾਲੇ ਕਹਿ ਲਿਓ।
ਹਾਂਜੀ।
ਬਾਕੀ ਇੱਕ ਨਾ ਆਇਆ ਥਾ ਯੂਪੀ ਤੇ ਛੱਡਣ म्हारे गाँव ਮਾ।
ਹਾਂਜੀ।
ਕਬੂਤਰ ਲਾਂਡਾ ਕਰਿਆ ਪਤਾ ਉਹਨੇ।
ਠੀਕ ਹੈ ਜੀ।
ਉਹ ਕਬੂਤਰ ਕੰਮ ਹੀ ਚਲਾ ਗਿਆ ਥਾ, ਕੰਮ ਹੀ ਤੇ ਹਮ ਲਿਆਏ ਤੇ।
ਠੀਕ ਹੈ ਜੀ।
ਬਾਈ ਵਿੰਗਾ ਹੋ ਗਿਆ ਥਾ ਉਹ।
ਹਾਂਜੀ।
ਬੜਾ ਔਖਾ ਬਚਾਇਆ ਉਸਨੇ, ਬੱਚੇ ਕੱਢੇ ਦੋ, ਉਸਕੇ ਅੱਗੇ ਨਸਲ ਚੱਲ ਰਹੀ ਹੈ।
ਠੀਕ ਹੈ ਜੀ। ਕਿੱਦਾਂ ਉੱਡਦੇ ਆ ਜੀ ਕਬੂਤਰ?
यो ਬਾਈ ਬਸ ਸਭ ਤੋਂ ਵਧੀਆ ਚੀਜ਼ ਹੈ ਹਮਾਰੀ यो।
ਠੀਕ ਹੈ ਜੀ।
यो भाई अपने घर का बच्चा।
ਹਾਂਜੀ।
यो 4 बजे तक ਘਰਾਂ ਉੜੇਗਾ।
ਠੀਕ ਹੈ ਜੀ।
ये ਪੁੰਨੂ ਵਾਲਿਆਂ ਮਾ ਤੇ।
ਹਾਂਜੀ। ਕਰੋ ਬਾਈ ਸ਼ੌਂਕ।
ਬੱਚਾ ਹੋ ਪੈਰ ਕੇ। यो जरनैल वाले प्योर।
ਕਰੋ ਬਈ ਸ਼ੌਂਕ।
ਬਾਬੇ ਜਰਨੈਲ ਵਾਲੇ।
ਠੀਕ ਹੈ। ਇਹਨਾਂ ਦਾ ਕੀ ਰਿਜ਼ਲਟ ਹੈ ਜੀ?
भाई ये तो भाई खड़का उड़ा पूरे।
ਹਾਂਜੀ।
छोड़ा तो नहीं हलीन में मन्ने कोई।
ਠੀਕ ਹੈ।
बच्चे बनवाए इसके, देखो ਅੱਗੇ क्या बना।
ਠੀਕ ਹੈ ਜੀ। ਕਰੋ ਬਈ ਸ਼ੌਂਕ।
ਜਿਹੜਾ ਕਬੂਤਰ ਜਿੱਤਿਆ ਤਾ ਆਪਣਾ ਕਲੱਬ ਮਾ, उसका बाप है।
ਠੀਕ ਹੈ ਜੀ।
इन ਚਾਪਾਂ ਮਾ ਤੇ यो।
ਠੀਕ ਹੈ। ਅੱਖ ਦਾ ਕਰਾ ਦਿਓ ਜੀ ਸ਼ੌਂਕ।
ਚਾਨਣਾ।
ਕਰੋ ਬਈ ਸ਼ੌਂਕ। ਇਹ ਕਿੱਦਾਂ ਉੱਡਦੇ ਆ ਜੀ?
ਬਾਈ ਯੋ ਇਹਨੇ ਰਿਜ਼ਲਟ ਵਧੀਆ ਦਿਆ, ਪਹਿਲਾਂ ਨੇ ਬਹੁਤ ਵਧੀਆ ਉੱਡੇ ਤੇ।
ਹਾਂਜੀ।
ਯੋ ਕਬੂਤਰ ਹੋਗਾ 10 ਸਾਲ ਦਾ।
ਠੀਕ ਹੈ ਜੀ।
ਯੋ ਆਪਾਂ ਨੂੰ ਪੁਰਾਣਾ ਮਿਲ ਗਿਆ ਆਪਣਾ।
ਹਾਂਜੀ।
ਇਸ ਗੈਲ ਕਬੂਤਰੀ ਲੈ ਦਿੱਤੀ ਮੈਂ, ਇਹ ਜਲਬੇੜਾ ਬਹੁਤ ਵਧੀਆ ਹੀ ਉੱਡਿਆ।
ਠੀਕ ਹੈ ਜੀ।
ਸਭ ਨੂੰ ਪਤਾ।
ਹਾਂਜੀ।
ये हमारे इन्हीं मते यो भी दोनों।
ਹਾਂਜੀ। ਠੀਕ ਹੈ।
इनकी ਮਾਂ ਮੂੰਹ ਇਕੱਠੀ एक है।
ਠੀਕ ਹੈ ਜੀ।
बाप अलग है।
ਠੀਕ ਹੈ।
यो भाई ਕਬੂਤਰੀ ਸੁਲਰ ਤੇ ਮਾਨੂੰ ਗਿਫਟ ਮਿਲੀ ਤੀ। ਇਸ ਗੈਲ ਮਿਲਾ ਦਿਆ ਤਾ ਮਾਨੇ।
ਠੀਕ ਹੈ ਜੀ।
ਇਸ ਦਾ ਦਈੜ ਕੀ ਮਾਂ ਆਇਓ ਜਲਬੇੜੇ ਵਾਲੇ ਕੀ।
ਠੀਕ ਹੈ ਜੀ। ਕਰੋ ਬਈ ਸ਼ੌਂਕ। ਬਹੁਤ ਵਧੀਆ ਜੀ।
पूंछ में पूरी, एक पंख पूरा।
ਠੀਕ ਹੈ। ਇਹ ਕਿਹੜੀ ਨਸਲ ਚੋਂ ਜੀ?
देखो पहला कौन सा। हाँ, हाँ भाई, बताना नहीं चाहिए वैसे इसके बारे में, चलो थानू बता रहा।
ਹਾਂਜੀ।
यो पीरां वाले में थे प्योर।
ਕਿਹੜਾ ਜੀ?
ਪੀਰ ਕੋਟਿਆਂ में थे।
ਅੱਛਾ ਜੀ।
ਪੱਲੇ ਵਾਲਿਆਂ ਮਾ।
ਠੀਕ ਹੈ। ਇਹ ਕਿੱਥੋਂ ਆਏ ਤੁਹਾਡੇ ਕੋਲ?
बस उन्हीं के खुड्डे में से आया सीधा।
ਠੀਕ ਹੈ ਜੀ। ਕਰੋ।
बहुत बढ़िया रिजल्ट है इसका, बहुत बढ़िया। जित गए ने कड़वे हैं, जित के छतरी पर नहीं आते हैं, अगले दिन भी नहीं आते।
ਠੀਕ ਹੈ ਜੀ।
यो इस गैल मदीन है।
ਹਾਂਜੀ।
वो यो भी सीधी वहीं ते आई हुई।
ਠੀਕ ਹੈ ਜੀ।
इन्हीं का पुत्त लंडा छड्डा था।
ਹਾਂਜੀ।
ਆਂਧੀ ਵੀ ਆਈ, ਲੋਕਾਂ ਨੇ ਨਿਕਲ ਗਏ, ਨਿਕਲਿਆ ਵੀ ਨਹੀਂ ਹੈ, ਅਗਲੇ ਦਿਨ ਆਇਆ ਨਹੀਂ ਹੈ, 4 ਵਜੇ ਤੱਕ ਛਤਰੀ ਲਈ ਖੜਾ ਰਿਹਾ ਮੈਂ।
ਠੀਕ ਹੈ ਜੀ।
किसी कोठी पे बैठा था, वहां ते फिर पता नहीं कहाँ गया भाई।
ਹਾਂਜੀ।
ये क्या कह सकां, दब गया।
ਠੀਕ ਹੈ।
यो भाई कुलदीप ते आया।
ਹਾਂਜੀ।
ਫੌਜੀ ਢਮੋਟ।
ਠੀਕ ਹੈ ਜੀ।
शाखा।
ਕਰੋ ਬਈ ਸ਼ੌਂਕ, ਫੌਜੀ ਧਮੋਟ ਵਾਲੇ ਕਬੂਤਰ।
ਦੁਮ ਚਿਰਾ।
ਹਾਂਜੀ।
ਨੇ ਪੈਰ ਹੈ ਭਾਈ।
ਠੀਕ।
ਇਹ ਛੋਟੇ ਛੋਟੇ ਪਿੰਡਾਂ ਵਾਲੇ।
ਹਾਂਜੀ।
ਕਾਕਾ ਭੁੱਚੋਂ ਪਤੇ ਆਈ ਵੀ, ਭੁੱਚੋਂ ਭਾਈ ਸਾਹਿਬ ਵਾਲਿਆਂ ਮਤੇ यो।
ਹਾਂਜੀ, ਕਰੋ ਬਾਈ।
ਬਹੁਤ ਵਧੀਆ ਇਬ ਕਢਵਾਇਆ ਇਸਕਾ ਬੱਚਾ।
ਹਾਂਜੀ।
ਸਭ ਨੂੰ ਤੋੜ ਕੇ ਬੈਠਾ ਭਾਈ ਇਬ।
ਠੀਕ ਹੈ ਜੀ।
ਬਾਕੀ ਇਹ ਵੀ ਲਾਈ ਹੈ।
ਠੀਕ ਹੈ ਜੀ।
ਆਈ ਵੀ तो पिछले साल की, ये भी लाई है।
ਕਰੋ ਬਾਈ ਸ਼ੌਂਕ। ਕਿਹੜੇ ਕਬੂਤਰਾਂ ਨਾਲ ਲਾਇਆ ਜੀ ਜੋੜਾ?
इसका भाई जोड़ा कबूतर मेरा मेन है अपना घर का।
ਹਾਂਜੀ।
उसका लाया वा। एक बच्चा ਕੱਢਿਆ ਇਹਨੇ ਦੁਮਚਿਰਾ 13 ਫਰ ਕਾ।
ਠੀਕ ਹੈ ਜੀ।
ਬਹੁਤ ਵਧੀਆ ਉੱਡਿਆ, ਦੁਬਾਰਾ ਜੋੜਾ ਲਾਇਆ।
ਠੀਕ ਹੈ, ਕਰੋ ਬਾਈ ਸ਼ੌਂਕ।
यो किस ਪਤੇ ਆਇਆ ਵਾ? ਗੁਰਦੇਵ ਵਾਲਾ ਆਇਆ ਵਾ ਮਾਂ। यो ਛੋਟੇ ਪਤੇ ਆਇਆ ਬਾਈ, ਸਾਰੰਗਪੁਰੀਏ ਪਤੇ।
ਹਾਂਜੀ।
ਗੁਰਦੇਵ ਵਾਲੇ ਮਤੇ।
ਠੀਕ, ਕਰੋ ਬਾਈ ਸ਼ੌਂਕ। ਇਹਨਾਂ ਦਾ ਕੀ ਰਿਜ਼ਲਟ ਹੈ ਜੀ?
ਬਾਈ ਹਲੀ ਨਵਾਂ ਲਾਇਆ ਜੋੜਾ।
ਹਾਂਜੀ, ਕਰੋ ਬਾਈ ਸ਼ੌਂਕ।
यो ਮਦੀਨ ਹੈ, यो ਵੀ ਗੁਰਦੇਵ ਵਾਲੇ ਮਤੇ ਹੈ, यो ਵੀ ਗੁਰਦੇਵ ਵਾਲੇ ਮਤੇ।
ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਨਵਾਂ ਜੋੜਾ ਲਾਇਆ ਇਹ ਵੀ ਉਹ।
ਹਾਂਜੀ।
ਉਹ ਇੱਕ ਲਾਲ ਚੀਨਾ ਦਿਖਾ, ਸਿੰਪਲ ਹੀ ਆਪਣਾ ਦੋਸਤ।
ਹਾਂਜੀ।
ਕਿਆ ਨਾਮ, ਸੁੱਖੀ।
ਹਾਂਜੀ।
ਉਹ ਮਾਰੇ ਪੁਰਾਣੇ ਕਬੂਤਰ ਮਤੇ ਮਾਨੂੰ ਆਪ ਸਪੈਸ਼ਲ ਛੋੜ ਕੇ ਗਿਆ ਦੋ ਕਬੂਤਰ ਮਾਰੇ ਪਾ।
ਠੀਕ।
ਕੋਈ ਨਹੀਂ ਦਿੰਦਾ ਬਾਈ।
ਹਾਂਜੀ।
ਅਰ ਨੇ ਬਹੁਤ ਉੜੇ ਵੇ ਜੋ ਨਸਿੰਬਲੀ ਵਾਲੀ Baazi ਬਤਾ ਰਹੇ ਥੇ ਨਾ।
ਹਾਂਜੀ।
यो ਇਨੀ ਮਤੇ ਥਾ ਵਾ ਲਾਲ ਚੀਨਾ ਹਮਾਰਾ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਠੀਕ ਹੈ ਜੀ।
ਲਾਲੇ ਪਰ ਰੱਖੇ ਹੋਏ ਤੇ ਕਬੂਤਰ।
ਹਾਂਜੀ।
यो ਲਾਲੇ ਪਤੇ ਪੱਠੀ ਲੈ ਗਿਆ ਥਾ ਮੈਂ।
ਹਾਂਜੀ।
ਮੇਨ ਹੈ ਉਹ ਹਮਾਰੀ।
ਠੀਕ ਹੈ ਜੀ।
इसके बच्चे ना दौड़े भाई, ना हारे।
ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਉਹ यो ਮੇਨ ਜੋੜਾ ਜਿਹੜਾ ਕਬੂਤਰ ਦਾ ਮੇਰਾ, ਉਸ ਗੈਲ ਲਾਈ ਵੀ ਥੀ, इसके ਛੇ ਸੱਤ ਬੱਚੇ ਲੈ ਰੱਖੇ, ਦੂਸਰੇ ਗੈਲ ਲਾਈ ਵੀ ਉਹ।
ਠੀਕ।
ਇਸ ਗੈਲ ਲਾਈ।
ਹਾਂਜੀ।
ਲੈ, ਬਸ ਚੱਲ। यो ਕਬੂਤਰ।
ਹਾਂਜੀ।
ਜੰਗਲੀਆਂ ਮਤੇ ਪਕੜਿਆ।
ਹਾਂਜੀ।
ਹਰੀ ਅੱਖਾਂ ਕੇ ਬੱਚੇ ਕੱਢ ਰਿਹਾ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਕਿਹੜੀ ਨਸਲ, ਕਿਹੜੇ ਕਬੂਤਰਾਂ ਨਾਲ ਲਾਇਆ?
ਕੋਈ ਪਤਾ ਨਹੀਂ ਬਾਈ, ਆਪਾਂ ਨੇ ਤਾਂ ਉਹ ਸੋਢੀ ਵਾਲੀ ਗੈਲ ਲਾਇਆ ਥਾ, ਹਰੀ ਅੱਖਾਂ ਕਾ।
ਹਾਂਜੀ।
ਬੱਚੇ ਕੱਢ ਰਿਹਾ ਟੀਰਾਂ ਵਾਲੇ।
ਠੀਕ ਹੈ ਜੀ।
ਇਹ ਦੁਬਾਰਾ ਲਾਵਾਂਗੇ ਇਹਨੂੰ, ਦੋ ਬੱਚੇ लिए हुए इसके।
ਠੀਕ ਹੈ ਜੀ।
ਇਹ ਲੰਗਿਆਣੇ ਵਾਲਾ।
ਹਾਂਜੀ।
उसके ਕਬੂਤਰ ਮਤੇ ਉਹ ਉਸ ਪਰ ਲੈ ਆਏ ਤੇ ਜੋੜਾ।
ਠੀਕ ਹੈ ਜੀ।
ਅੰਡੇ ਨਹੀਂ ਦੇ ਰਹੀ ਅਭੀ ਉਹ ਭਾਈ।
ਹਾਂਜੀ।
यूं ही बच्चे पाल दे, किसी के अभी धर दे इसके तले।
ਠੀਕ ਹੈ ਜੀ।
इसके ਬੱਚੇ ਤੁਰਦੇ ਹੀ ਨਹੀਂ ਜਮਾ ਵੀ।
ਹਾਂਜੀ।
ਚਾਰ ਘਰਾਂ ਪਤੇ ਵੀ ਨਹੀਂ ਤੁਰਦੇ।
ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਬਹੁਤ ਵਧੀਆ ਜੀ।
यो मझैल, म्हारे मझैल होए, उनका मेल है।
हाँ जी। ਕਿਹੜੀ ਨਸਲ ਹੈ ਜੀ?
मझैल, लाल मझैल ते।
हाँ जी। ਠੀਕ ਹੈ ਜੀ।
उनका ਅੱਗੇ ਤੇ ਅੱਗੇ ਬਣਿਆ ਵਾ।
ਹਾਂਜੀ।
और भाई, यो भी तसिम्बड़ी वाला भाई म्हारा दे गया था।
ਹਾਂਜੀ, ਠੀਕ ਹੈ ਜੀ।
गए वे म्हारी पते ने इसके माँ बाप।
ਠੀਕ ਹੈ। ਕਿੱਦਾਂ ਉੱਡਦੇ ਆ ਜੀ?
बा भाई, जै 4 बजे तक रुक गए ना।
ਹਾਂਜੀ।
बा पिंजरे ठुआए कई जगह ते इनने।
ਠੀਕ ਹੈ ਜੀ।
यो जरनैल वाले मते देख काली।
ਕਰੋ ਬਈ ਸ਼ੌਂਕ। ਬਹੁਤ ਵਧੀਆ ਜੀ। ਕਰੋ ਸ਼ੌਂਕ।
तो भाई, इसके ना थोड़े तिड़क जा बच्चे एंड तक जहाँ। और भाई, यो सरपंच कुंडला वाले पते आया था इसका बाप।
हाँ जी।
अपनी कबूतरी मिला के मैंने कढवाया था।
ਠੀਕ ਹੈ।
बहुत बढ़िया उड़ां इसके बच्चे भाई।
ਹਾਂਜੀ, ਕਰੋ ਬਈ ਸ਼ੌਂਕ। ਬਹੁਤ ਵਧੀਆ ਜੀ। ਬਾਈ ਸ਼ੌਂਕ।
यो फरोज सोंटा।
ਹਾਂਜੀ।
उस पते आई हुई कबूतरी।
ਠੀਕ ਹੈ। ਕੀ ਰਿਜ਼ਲਟ ਹੈ ਜੀ ਇਹਨਾਂ ਦਾ?
भाई, ये तुरदे नहीं है भाई।
ਹਾਂਜੀ।
बा ने अप्रैल के तो माहर है।
ਠੀਕ ਹੈ ਜੀ। ਕਰੋ ਬਈ ਸ਼ੌਂਕ। ਪੰਜੇ ਦਿਖਾ ਦਿਓ। ਠੀਕ ਹੈ ਜੀ।